ਅਹਿਮਦ ਖੁਰਸ਼ੀਦ ਆਪਣੇ ਪਿੰਡ ਦੀਆਂ ਉਹਨਾਂ ਗਲੀਆਂ ਨੂੰ ਪਛਾਣ ਰਿਹਾ ਜਿਨ੍ਹਾਂ 'ਚ ਉਹ ਨਿੱਕੇ ਹੁੰਦਿਆਂ ਖੇਡਦਾ ਹੁੰਦਾ ਸੀ। ਸੰਤਾਲੀ ਦੀ ਵੰਡ ਨੇ ਉਸ ਦਾ ਬਚਪਨ ਅਤੇ ਇਹ ਗਲੀਆਂ ਉਸ ਤੋਂ ਖੋਹ ਲਈਆਂ। ਸਤੱਤਰ ਸਾਲਾਂ ਬਾਅਦ ਬਜ਼ੁਰਗ ਹੋ ਚੁੱਕੇ ਅਹਿਮਦ ਅੱਜ ਆਪਣੇ ਪਿੰਡ
ਕਿੰਨੀ ਕੁ ਖੁਸ਼ੀ ਹੋਈ?
ਤੇ ਬਹੁਤ ਖੁਸ਼ੀ ਹੋਈ ਆ, ਸਾਰਾ ਪਿੰਡ ਹੀ ਖੁਸ਼ ਵਾ ਤੇ ਮੇਰਾ ਵੀ ਖੁਸ਼, ਮੈਂ ਵੀ ਖੁਸ਼ ਹਾਂ।
ਹਾਂ। ਹੂੰ। ਹੂੰ। ਆਪਣਾ ਪਿੱਛੇ ਕਿਹੜਾ ਪਿੰਡ ਆ ਜੀ ਪਾਕਿਸਤਾਨ 'ਚ?
ਪਾਕਿਸਤਾਨ 'ਚ ਭਲੇਰ, ਸਾਂਗਲੇ ਦੇ ਲਾਗੇ।
ਹਾਂ। ਤਹਿਸੀਲ ਜਿਹੜਾ ਕਿਹੜਾ? ਅੱਛਾ ਜੀ।
ਲਲਕਾਣਾ ਸਾਡਾ ਜ਼ਿਲ੍ਹਾ, ਅੱਗੇ ਸ਼ੇਖੂਪੁਰ ਸੀ।
ਜੀ ਜੀ ਜੀ। ਪਾਣੀ ਕਿੱਦਾਂ ਦਾ ਲੱਗਾ ਫਿਰ ਇੱਥੋਂ ਦਾ?
ਪਾਣੀ ਦੀ ਮੈਨੂੰ ਤਾਂ ਦੁੱਧ ਹੀ ਪੀ, ਮੈਂ ਤਾਂ ਪੀ ਲਿਆ।
ਹੂੰ।
ਹਾਂ, ਮੈਂ ਜੋ ਇੱਕ ਗਲਾਸ ਵੱਧ ਪੀਤਾ।
ਠੀਕ ਹੈ। ਠੀਕ। ਸੁਪਨਿਆਂ 'ਚ ਯਾਦ ਆਉਂਦਾ ਸੀ ਪਿੰਡ?
ਹਾਂ, ਸੁਪਨੇ।
ਹਾਂ।
ਤੇ ਤੇ ਆਖਣਾ, ਸਾਡੇ ਤਾਏ ਨੇ ਆਖਣਾ, ਤੂੰ ਤੇਰਾ ਰੂਹ ਹੈ ਹੀ ਉੱਥੇ ਆ।
ਅੱਛਾ।
ਹਾਂ ਹਾਂ, ਉਹ ਮੈਂ ਕਿਹਾ ਝਾੜਾ ਸਾਡਾ ਵੀ ਰੂਹ ਉੱਥੇ ਹੀ ਆ।
ਅਹਿਮਦ ਖੁਰਸ਼ੀਦ ਦਾ ਸਵਾਗਤ ਕਰਨ ਸਮੇਂ ਪਿੰਡ ਦੇ ਹਰ ਬਾਸ਼ਿੰਦੇ ਦੇ ਚਿਹਰੇ ਤੇ ਇੱਕ ਵੱਖਰੀ ਹੀ ਖੁਸ਼ੀ ਸੀ, ਜਿਵੇਂ ਉਹਨਾਂ ਦਾ ਕੋਈ ਪੁਰਾਣਾ ਘਰ ਦਾ ਬਜ਼ੁਰਗ ਵਾਪਸ ਪਰਤ ਆਇਆ ਹੋਵੇ। ਪੰਚਾਇਤ ਸਣੇ ਹਰ ਪਿੰਡ ਵਾਸੀ ਨੇ ਆਪਣੇ ਇਸ ਬਜ਼ੁਰਗ ਨੂੰ ਤਹਿ ਦਿਲੋਂ ਜੀ ਆਇਆਂ ਆਖਿਆ। ਇਸ ਮੌਕੇ ਉਹਨਾਂ ਦੋਹਾਂ ਮੁਲਕਾਂ ਦੀਆਂ ਸਰਕਾਰਾਂ ਤੋਂ ਮੰਗ ਕੀਤੀ ਕਿ ਆਪਣੀ ਉਮਰ ਦੇ ਅਖੀਰਲੇ ਪੜਾਅ ਤੇ ਪਹੁੰਚੇ ਅਹਿਮਦ ਖੁਰਸ਼ੀਦ ਵਰਗੇ ਬਜ਼ੁਰਗਾਂ ਨੂੰ ਉਹਨਾਂ ਦੇ ਪਿੰਡ ਵੇਖਣ ਲਈ ਬਿਨਾਂ ਸ਼ਰਤਾਂ ਦੇ ਵੀਜ਼ੇ ਦਿੱਤੇ ਜਾਣ।
ਇਹਨਾਂ ਦੀ ਤ- ਤਮੰਨਾ ਸੀ ਕਿ ਮੈਂ ਆਪਣੇ ਪਿੰਡ 'ਚ ਜਾਵਾਂ ਤੇ ਅਸੀਂ ਖਾਸ ਰੱਖੀ ਵੀ ਬਾਪੂ ਜੀ ਤੁਹਾਨੂੰ ਜ਼ਰੂਰ ਖੜਾਂਗੇ, ਤੇ ਉਹ ਮਹਾਰਾਜ ਨੇ ਕਿਰਪਾ ਕੀਤੀ ਹੈ, ਇਹ ਸਾਡੇ ਪਿੰਡ ਆਏ ਨੇ। ਸਰਕਾਰਾਂ ਨੂੰ ਕਹਿੰਦੇ ਵੀ ਜਿਹੜੇ ਵਡੇਰੀ ਉਮਰ ਦੇ ਸੱਠ ਸਾਲ ਤੋਂ ਉਤਾਂਹ ਨੇ, ਉਹਨਾਂ ਹੁਣ ਕਿਹੜੇ ਕੋਈ ਸੀ I D ਲੈ ਲੈਣੀ ਹੈ, ਉਹਨਾਂ ਤੇ ਆਮ ਜਾਣ ਦੇਣਾ, ਖੁੱਲ੍ਹੇ ਆਮ ਜਾਣ ਦੇਣਾ ਚਾਹੀਦਾ।
ਤੇ ਉਹ ਮੇਰੇ ਭਾਈ ਸਾਹਿਬ ਜਿਹੜੇ ਦੂਸਰੇ ਜਿਹੜੇ ਨੰਬਰਦਾਰ ਆ ਇਸ ਵੇਲੇ ਮੌਜੂਦਾ ਪਿੰਡ ਦੇ, ਉਹ ਗਏ ਪਾਕਿਸਤਾਨ ਤੇ ਉਹਨਾਂ ਨੂੰ ਇਹਨਾਂ ਦੇ ਸੱਜਣ ਮਿਲੇ। ਜਦੋਂ ਪੁੱਛਿਆ ਤੁਹਾਡਾ ਜ਼ਿਲ੍ਹਾ ਕਿਹੜਾ, ਉਹਨਾਂ ਕਿਹਾ ਜੀ ਗੁਰਦਾਸਪੁਰ। ਇਹਨਾਂ ਨੇ ਤੇ ਉਹਨਾਂ ਨੂੰ ਮਤਲਬ ਜੱਫੀਆਂ ਪਾਈਆਂ ਤੇ ਮਿਲੇ ਤੇ ਮਤਲਬ ਜਾਣੀ ਕਿ ਜਿਵੇਂ ਪੁੱਤ ਭਤੀਜੇ ਮਿਲੇ ਹੁੰਦੇ ਆ। ਤੇ ਫਿਰ ਇਹਨਾਂ ਨਾਲ ਗੱਲਬਾਤ ਹੋਣ ਲੱਗ ਪਈ। ਫਿਰ ਇਹਨਾਂ ਨੇ ਸਾਨੂੰ ਕਿਹਾ ਵੀ ਕਿਸੇ ਤਰੀਕੇ ਨਾਲ ਨਾ ਮਤਲਬ ਜੇ ਤੁਸੀਂ ਮੈਨੂੰ ਮਚਰਾਵਾਂ ਵਿਖਾ ਦਿਓ ਤਾਂ ਸਮਝ ਲਓ ਮੇਰਾ ਹੱਜ ਹੋ ਜਾਊਗਾ।
ਆਪਾਂ ਵੀ ਕਿਤੇ ਦਸ ਵੀਹ ਪੰਜਾਹ ਦਿਨ ਲਈ ਬਾਹਰ ਚੱਲ ਜਾਈਏ ਤੇ ਸਾਨੂੰ ਆਪਣੇ ਪਿੰਡ ਦੀ ਘਰ ਦੀ ਖਿੱਚ ਹੁੰਦੀ ਆ, ਪਰ ਮੈਂ ਸਮਝਦਾ ਇਹਨਾਂ ਦੀ ਜਿਹੜੀ ਸਤੱਤਰ ਸਾਲ ਦੀ ਖਿੱਚ ਆ, ਉਹ ਮੱਕੇ ਮਦੀਨੇ ਤੋਂ ਘੱਟ ਨਹੀਂ।
ਕਿਸ ਤਰ੍ਹਾਂ ਦਾ ਸਵਾਗਤ ਕੀਤਾ ਹੈ?
ਵੇਖੋ ਜੀ, ਅਸੀਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਹੀ ਘਰਾਂ ਚੋਂ ਬੀਬੀਆਂ, ਭੈਣਾਂ, ਬੱਚੀਆਂ, ਬਜ਼ੁਰਗ, ਕੋਈ ਘਰ ਦਾ ਜੀ ਸਾਡਾ ਨਹੀਂ ਰਿਹਾ ਜਿਨ੍ਹਾਂ ਨੇ ਇਹਨਾਂ ਦਾ ਸਵਾਗਤ।